ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਟੂਡੈਂਟਸ ਦੇ ਲਈ ਜਿਹੜੇ ਕਿ ਪੰਜਾਬੀ ਸਾਹਿਤ ਚੋਣਵਾਂ ਪੰਜਾਬੀ ਲਿਟਰੇਚਰ ਦੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਤੇ ਮਾਡਲ ਟੈਸਟ ਪੇਪਰ ਲੈ ਕੇ ਆਏ ਹਾਂ। ਸਟੂਡੈਂਟਸ, ਜਿਹੜੇ ਵੀ ਕੁਐਸਚਨ ਪ੍ਰੀਵੀਅਸ ਈਅਰ ਪੇਪਰਸ 'ਚ ਨੇ ਜਾਂ ਮਾਡਲ ਟੈਸਟ ਪੇਪਰ 'ਚ ਨੇ, ਤੁਸੀਂ ਉਹੀ ਆਪਣੇ ਜਿਹੜੇ ਕਿ ਤਿਆਰ ਕਰ ਲਓ, ਉਹੀ ਆਪਣੇ ਸਾਰਾ ਜਿਹੜੇ ਕਿ ਕੁਐਸਚਨਸ ਯਾਦ ਕਰ ਲਓ, ਤੁਹਾਨੂੰ ਉਹਨਾਂ ਦੇ ਵਿੱਚੋਂ ਰਿਪੀਟ ਹੋ ਜਾਣੇ ਨੇ, ਕਿਉਂਕਿ ਆਪਾਂ ਪੰਜ ਮਾਡਲ ਟੈਸਟ ਪੇਪਰ ਕਰਾਂਗੇ, ਬਾਕੀ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਕਰਾਂਗੇ। ਇਹ ਵਾਲੀ ਵੀਡੀਓ ਰੈਗੂਲਰ ਸਟੂਡੈਂਟਸ ਲਈ, ਪ੍ਰਾਈਵੇਟ ਸਟੂਡੈਂਟਸ ਲਈ ਵੀ ਤੇ ਜਿਹੜੇ ਬੱਚੇ ਡਿਸਟੈਂਸ ਐਜੂਕੇਸ਼ਨ ਰਾਹੀਂ ਆਪਣੀ ਸਟੱਡੀ ਕਰ ਰਹੇ ਨੇ, ਸਾਰੇ ਲਈ ਇੰਪੋਰਟੈਂਟ ਆ, ਚਾਹੇ ਉਹ ਬੱਚਾ ਪ੍ਰਾਈਵੇਟ ਆ, ਚਾਹੇ ਉਹ ਬੱਚਾ ਰੈਗੂਲਰ ਆ, ਚਾਹੇ ਉਹ ਡਿਸਟੈਂਸ ਐਜੂਕੇਸ਼ਨ ਦਾ। ਹਾਂਜੀ, ਪ੍ਰੀਵੀਅਸ ਈਅਰ ਪਹਿਲਾਂ ਕੁਐਸਚਨ ਪੇਪਰ ਦੇਖਾਂਗੇ ਆਪਾਂ, ਠੀਕ ਹੈ, ਫਿਰ ਆਪਾਂ ਦੇਖਾਂਗੇ ਜਿਹੜੇ ਕਿ ਤੁਹਾਡੇ ਮਾਡਲ ਟੈਸਟ ਪੇਪਰ। ਪੰਜਾਬੀ ਸਾਹਿਤ, ਪੰਜਾਬੀ ਚੋਣਵਾਂ। ਤੇ ਸਟੂਡੈਂਟਸ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਸਭ ਤੋਂ ਪਹਿਲਾਂ ਤਾਂ ਜਿਹੜੇ ਤੁਹਾਨੂੰ ਲੌਂਗ ਕੁਐਸਚਨ ਆਉਣੇ ਨੇ, ਜਿਵੇਂ ਇਹਨਾਂ ਨੇ ਪੁੱਛਿਆ ਹੋਇਆ 18ਵੀਂ ਸਦੀ ਦੇ ਵਿੱਚ, ਤਾਂ ਮੈਂ ਪੂਰੀ ਕੋਸ਼ਿਸ਼ ਕਰੂੰਗੀ ਕਿ ਤੁਹਾਡਾ ਸਾਰਾ ਸਿਲੇਬਸ ਮੈਂ ਕਵਰ ਕਰਾਂ। 18ਵੀਂ ਸਦੀ 1701 ਤੋਂ ਲੈ ਕੇ 1800 ਈਸਵੀ ਦੇ ਪੰਜਾਬੀ ਸੂਫੀ ਕਾਵਿ ਬਾਰੇ ਵਿਸਥਾਰ ਸਹਿਤ ਜਾਣਕਾਰੀ ਦਿਓ। ਵੈਸੇ ਸਿਲੇਬਸ ਥੋੜ੍ਹਾ ਆਪਣਾ ਡਿਲੇ ਤਾਂ ਹੋ ਰਿਹਾ, ਕਿਉਂਕਿ ਪਹਿਲਾਂ ਮੈਂ ਅਨਮੈਰਿਡ ਸੀ, ਹੁਣ ਮੇਰੀ ਮੈਰਿਜ ਹੋ ਗਈ, ਤਾਂ ਕਰਕੇ ਮੈਨੂੰ ਟਾਈਮ ਦੀ ਥੋੜ੍ਹੀ ਪ੍ਰੋਬਲਮ ਆਉਂਦੀ ਆ। ਨੈਕਸਟ ਜਿਹੜੇ ਆਪਣੇ ਸਮੈਸਟਰ ਹੋਵਾਂਗੇ, ਉਹਨਾਂ ਦੀ ਫੁੱਲ ਤਿਆਰੀ ਕਰਵਾਵਾਂਗੇ, ਠੀਕ ਹੈ। ਤੁਹਾਨੂੰ ਪਹਿਲਾਂ ਹੀ ਵੀਡੀਓਜ਼ ਮਿਲ ਜਾਣਗੀਆਂ ਸਾਰੀਆਂ ਐਗਜ਼ਾਮਸ ਤੋਂ ਪਹਿਲਾਂ ਹੀ। ਹਾਂਜੀ, 18ਵੀਂ ਸਦੀ 1701 ਤੋਂ ਲੈ ਕੇ 1800 ਈਸਵੀ ਦੇ ਪੰਜਾਬੀ ਸੂਫੀ ਕਾਵਿ ਬਾਰੇ ਵਿਸਥਾਰ ਸਹਿਤ ਜਾਣਕਾਰੀ ਦੇਣੀ ਆ। ਸੈਕਿੰਡ ਹੈਗਾ, ਈਸਾਈ ਮਿਸ਼ਨਰੀਆਂ ਨੇ ਆਧੁਨਿਕ ਪੰਜਾਬੀ ਸਾਹਿਤ ਦੇ ਵਿਕਾਸ ਵਿੱਚ ਕੀ ਯੋਗਦਾਨ ਦਿੱਤਾ? ਇਹ ਲੌਂਗ ਕੁਐਸਚਨ ਹੈ ਸਟੂਡੈਂਟਸ, ਚਾਰ ਆਉਣਗੇ, ਤੁਸੀਂ ਦੋ ਕਰਨੇ ਹੋਣਗੇ। 19ਵੀਂ ਸਦੀ ਦੇ ਪਹਿਲੇ ਅੱਧ ਵਿੱਚ ਰਚੇ ਗਏ ਪੰਜਾਬੀ ਵੀਰ ਕਾਵਿ ਉੱਪਰ ਚਾਨਣਾ ਪਾਉਣਾ ਤੇ 18ਵੀਂ ਸਦੀ ਦੀ ਪੰਜਾਬੀ ਵਾਰਤਕ ਧਾਰਾ ਤੇ ਜਾਣਕਾਰੀ ਦੇਣੀ ਹੈ ਤੇ 1851 ਤੋਂ ਲੈ ਕੇ 1900 ਈਸਵੀ ਦੇ ਦੌਰਾਨ ਰਚੇ ਗਏ ਪੰਜਾਬੀ ਕਿੱਸਾ ਕਾਵਿ ਤੋਂ ਜਾਣੂ ਕਰਵਾਉਣਾ, ਠੀਕ ਹੈ। ਇਹ ਦੋਨੇ 10-10 ਨੰਬਰ ਦੇ ਕੁਐਸਚਨ ਹੋ ਗਏ। ਨੈਕਸਟ ਭਾਗ ਐੜੇ ਦੇ ਵਿੱਚ ਸਾਹਿਤ ਰੂਪ ਨੇ ਜੰਗਨਾਮਾ, ਕਾਫੀ, ਨਿਬੰਧ। ਇਹ ਤੁਸੀਂ ਤਿੰਨੇ ਕਰ ਲਓ, ਜੰਗਨਾਮਾ, ਕਾਫੀ, ਨਿਬੰਧ, ਇਹਨਾਂ ਚੋਂ ਤੁਹਾਨੂੰ ਪੱਕਾ ਆ ਹੀ ਜਾਣਾ, ਤੁਸੀਂ ਦੇਖਿਓ, ਕਿਉਂਕਿ ਤਿੰਨ ਆਉਣਗੇ, ਤੁਸੀਂ ਇੱਕ ਕਰਨਾ। ਜੰਗਨਾਮਾ, ਕਾਫੀ, ਨਿਬੰਧ ਕਰ ਲਓ। ਕਾਫੀ ਪਹਿਲਾਂ ਪਹਿਲਾਂ ਮੈਂ ਵੈਸੇ ਕਰਵਾਇਆ ਹੋਇਆ, ਜੰਗਨਾਮਾ ਵੀ ਕਰਵਾਇਆ ਹੋਇਆ, ਨਿਬੰਧ ਵੀ ਕਰਵਾਇਆ ਹੋਇਆ। ਪਲੱਸ 2 ਵਾਲਾ ਜਿਹੜਾ ਹੈਗਾ, ਇੱਕ ਨਾ ਪਲੇਲਿਸਟ ਬਣਾਈ ਹੋਈ ਆ ਮੈਂ ਸਾਹਿਤ ਰੂਪ, ਉਹਦੇ ਵਿੱਚੋਂ ਚੈੱਕ ਕਰ ਲਓ ਤੁਸੀਂ, ਠੀਕ ਹੈ। ਉਹਦੇ ਤੁਹਾਨੂੰ ਸਾਹਿਤ ਰੂਪ ਤਾਂ ਸਾਰੇ ਮਿਲ ਜਾਣਗੇ, ਚਾਹੇ ਜੰਗਨਾਮਾ, ਚਾਹੇ ਕਾਫੀ, ਚਾਹੇ ਨਿਬੰਧ ਆ, ਚਾਹੇ ਪੰਜਾਬੀ ਲਾਜ਼ਮੀ 'ਚ, ਚਾਹੇ ਲਿਟਰੇਚਰ 'ਚ, ਚਾਹੇ ਪਲੱਸ 2 ਵਾਲਾ, ਤੁਹਾਨੂੰ ਇਹ ਸੇਮ ਹੀ ਹੁੰਦੇ ਨੇ, ਠੀਕ ਹੈ। ਇਹ ਕਨਫਿਊਜ਼ਨ ਹੋਵੇ ਵੀ ਇਹ ਤਾਂ ਪਲੱਸ 2 ਵਾਲਾ ਜਾਂ ਇਹ ਤਾਂ ਪੰਜਾਬੀ ਲਾਜ਼ਮੀ 'ਚ ਆ, ਇਹ ਸਾਰੇ ਇੱਕੋ ਹੁੰਦੇ ਨੇ। ਜੰਗਨਾਮਾ, ਕਾਫੀ, ਨਿਬੰਧ ਆਪਾਂ ਨੇ ਸਾਰੇ ਕਰਵਾਏ ਹੋਏ ਨੇ ਸਾਹਿਤ ਰੂਪ ਤਾਂ। ਹਾਂਜੀ, ਅੱਗੇ ਹੈਗੇ ਨੇ ਤੁਹਾਡੇ ਕੁਐਸਚਨ 1 1 ਮਾਰਕਸ ਵਾਲੇ ਨਾ, 12 ਮਾਰਕਸ ਦਾ ਇਹ ਕੋਈ ਇੱਕ ਕਰਨਾ ਹੋਊਗਾ, ਫਿਰ ਤੁਹਾਨੂੰ ਹੋਣਗੇ ਅੱਗੇ 2 2 ਮਾਰਕਸ ਵਾਲੇ। ਸੋਹਿੰਦਰ ਸਿੰਘ ਵਣਜਾਰਾ ਵੈਦ ਦੇ ਨਿਬੰਧ ਦੇਸ਼ ਤੇ ਲੋਕ ਦਾ ਸਾਰ ਲਿਖਣਾ, ਜਾਂ ਪੰਜਾਬੀ ਸੱਭਿਆਚਾਰ ਦਾ ਮੌਲਿਕ ਮੁਹਾਂਦਰਾ ਨਿਬੰਧ ਕਿਸ ਵਿਸ਼ੇ ਨੂੰ ਛੋਹਿਆ ਗਿਆ, ਜਾਂ ਨਿਬੰਧ ਮਲਵਈ ਮਰਦਾਂ ਦਾ ਗਿੱਧਾ ਦਾ ਵਿਸਥਾਰ ਸਹਿਤ ਵਰਣਨ ਕਰਨਾ, 12 ਮਾਰਕਸ ਦਾ ਇਹ।
ਤੇ ਜਿਹੜਾ ਇਹ ਸਾਹਿਤ ਰੂਪ ਹੈ, ਇਹ 13 ਮਾਰਕਸ ਦਾ। ਬਾਕੀ ਮੈਂ ਤੁਹਾਨੂੰ ਪੇਪਰ ਦਾ ਪੈਟਰਨ ਇਸੇ ਵੀਡੀਓ 'ਚ ਦੱਸ ਦੂੰਗੀ, ਠੀਕ ਹੈ, ਵੀ ਨਿਊ ਪੇਪਰ ਪੈਟਰਨ ਦੇ ਅਕੋਰਡਿੰਗ ਤਾਂ ਕਿੰਨੇ ਕਿੰਨੇ ਮਾਰਕਸ ਦੇ ਨੇ ਸਾਰੀਆਂ। ਹਾਂਜੀ, ਅੱਗੇ ਕੁਐਸਚਨ ਨੇ ਕਿੱਸਾਕਾਰ ਮੁਕਬਲ ਬਾਰੇ ਜਾਣਕਾਰੀ ਦੇਣੀ ਹੈ, ਪੀਰ ਮੁਹੰਮਦ ਰਚਿਤ ਚੱਠਿਆਂ ਦੀ ਵਾਰ ਬਾਰੇ, 19ਵੀਂ ਸਦੀ ਦੇ ਪਿਛਲੇ ਅੱਧ 1851 ਤੋਂ ਲੈ ਕੇ 1900 ਦੇ ਵਾਰਤਾਕਾਰਾਂ ਦੇ ਨਾਂ, ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਬਾਰੇ ਜਾਣਕਾਰੀ, ਸਿੰਘ ਸਭਾ ਲਹਿਰ ਬਾਰੇ ਜਾਣਕਾਰੀ, ਸੱਭਿਆਚਾਰ ਤੋਂ ਕੀ ਭਾਵ ਹੈ, ਪੰਜਾਬੀ ਕਿੱਸਿਆਂ ਬਾਰੇ ਚਾਰ ਸਾਂਝੇ ਲੱਛਣ, ਸ਼ੋਅ ਪਾਉਣਾ ਕੀ ਹੈ, ਡਾਕਟਰ ਨਾਹਰ ਸਿੰਘ ਦੇ ਕੋਈ ਚਾਰ ਰਚਨਾਵਾਂ, ਛਿੰਝ ਕੀ ਹੁੰਦੀ ਆ, ਕਿੱਸਾ ਕਾਵਿ ਰੂਪ ਬਾਰੇ ਜਾਣਕਾਰੀ, ਨਿੱਕੀ ਕਹਾਣੀ ਦੇ ਤੱਤਾਂ ਬਾਰੇ ਜਾਣਕਾਰੀ, ਜੰਗਨਾਮਾ ਕਿਹਨੂੰ ਕਿਹਾ ਜਾਂਦਾ, ਹਾਸ਼ਮ ਦੇ ਜੀਵਨ ਤੇ ਰਚਨਾ, ਕਿੱਸਾ ਕਾਵਿ ਨੂੰ ਬਿਰਤਾਂਤਕ ਕਾਵਿ ਕਿਉਂ ਕਿਹਾ ਜਾਂਦਾ। ਹਾਂਜੀ, 2-2 ਮਾਰਕਸ ਦੇ ਨੇ ਸਾਰੇ 15 ਦੇ 15 ਕੁਐਸਚਨ। ਹਾਂਜੀ, ਅੱਗੇ ਹੈਗਾ ਜਿਹੜਾ ਇਹ ਪ੍ਰਾਈਵੇਟ ਵਾਲੇ ਬੱਚਿਆਂ ਦਾ ਇਹ ਪੇਪਰ ਡਿਸਟੈਂਸ ਐਜੂਕੇਸ਼ਨ। ਹਾਂਜੀ, ਪੰਜਾਬੀ ਸਾਹਿਤ 1700 ਤੋਂ ਲੈ ਕੇ 1900 ਈਸਵੀ ਤੱਕ ਦੇ ਰਚੇ ਗਏ ਪੰਜਾਬੀ ਸਾਹਿਤ ਦੀਆਂ ਪ੍ਰਮੁੱਖ ਪ੍ਰਵਿਰਤੀਆਂ, ਪ੍ਰਵਿਰਤੀਆਂ ਨੂੰ ਝੁਕਾਅ ਵੀ ਕਹਿ ਦਿੰਦੇ ਨੇ ਜਾਂ ਧਾਰਾਵਾਂ। ਹਾਂਜੀ, ਅੱਗੇ ਹੈਗਾ 18ਵੀਂ ਤੋਂ 19ਵੀਂ ਸਦੀ ਵਿੱਚ ਰਚੇ ਗਏ ਕਿੱਸਾ ਕਾਵਿ ਬਾਰੇ ਜਾਣਕਾਰੀ ਦੇਣੀ ਹੈ, 18ਵੀਂ ਤੋਂ 19ਵੀਂ ਸਦੀ ਵਿੱਚ ਰਚੇ ਗਏ ਸੂਫੀ ਕਵਿਤਾ ਬਾਰੇ ਜਾਣਕਾਰੀ, ਤੇ 18ਵੀਂ ਤੋਂ 19ਵੀਂ ਸਦੀ ਵਿੱਚ ਰਚੇ ਗਏ ਵਾਰਾਂ, ਤੇ 18ਵੀਂ 19ਵੀਂ ਸਦੀ ਵਿੱਚ ਰਚੇ ਗਏ ਵਾਰਤਕ। ਤੇ ਪ੍ਰਾਈਵੇਟ ਵਾਲੇ ਬੱਚਿਆਂ ਲਈ ਇਹ 15 ਮਾਰਕਸ ਦੇ ਕੁਐਸਚਨ ਹੋਣਗੇ, 2 ਕਰਨੇ ਹੋਣਗੇ। ਹਾਂਜੀ, ਨੈਕਸਟ ਹੈਗਾ ਪੰਜਾਬੀ ਸੱਭਿਆਚਾਰ ਦੀ ਕਦਰ ਪ੍ਰਣਾਲੀ ਦਾ ਲੇਖ ਲਿਖਣਾ, ਤ੍ਰਿੰਜਨ ਲੇਖ ਵਿੱਚ ਕੀ ਵਿਚਾਰ ਪ੍ਰਗਟ ਕੀਤੇ ਗਏ ਨੇ, ਪੰਜਾਬੀ ਸੱਭਿਆਚਾਰ ਦਾ ਮੌਲਿਕ ਮੁਹਾਂਦਰਾ ਵਿਸ਼ਾ ਵਸਤੂ ਦੱਸਣਾ, 15 ਮਾਰਕਸ ਦਾ। ਸਾਹਿਤ ਰੂਪ ਵੀ 15 ਮਾਰਕਸ ਦਾ, ਕਿੱਸਾ, ਕਾਫੀ, ਨਿਬੰਧ। ਤੇ ਅੱਗੇ ਹੈਗੇ ਨੇ ਛੋਟੇ ਕੁਐਸਚਨ। ਬੁੱਲੇ ਸ਼ਾਹ ਕਿਹੜੀ ਕਾਵਿ ਧਾਰਾ ਨਾਲ ਸੰਬੰਧਿਤ ਹੈ? ਬੁੱਲੇ ਸ਼ਾਹ ਕਿਹੜੀ ਧਾਰਾ ਦਾ ਕਵੀ ਹੈ ਤੇ ਉਸ ਦੀ ਰਚਨਾ, ਠੀਕ ਹੈ, ਜਿਵੇਂ ਇਹ ਸੂਫੀ ਕਾਵਿ ਧਾਰਾ ਨਾਲ ਸੰਬੰਧਿਤ ਹੈ ਇਹ। 19ਵੀਂ ਸਦੀ ਦੇ ਪ੍ਰਮੁੱਖ ਸੂਫੀ ਕਵੀਆਂ ਬਾਰੇ ਜਾਣਕਾਰੀ, 18ਵੀਂ ਸਦੀ ਦੇ ਕਵੀਆਂ ਦਾ ਜਾਣਕਾਰੀ ਦੇਣੀ ਆ। ਤੇ ਨੈਕਸਟ ਹੈਗਾ 18ਵੀਂ ਤੋਂ 19ਵੀਂ ਸਦੀ ਵਿੱਚ ਲਿਖੇ ਜੰਗਨਾਮਿਆਂ ਦੇ ਨਾਂ ਲਿਖਣੇ ਨੇ, ਮੁਕਬਲ ਦੀਆਂ ਦੋ ਰਚਨਾਵਾਂ, ਮੱਧਕਾਲ ਦੇ ਰਹਿਤਨਾਮੇ, ਨਿੱਕੀ ਕਹਾਣੀ ਦੀ ਪਰਿਭਾਸ਼ਾ, ਜੰਗਨਾਮੇ ਦੀ ਪਰਿਭਾਸ਼ਾ, ਪੰਜਾਬੀ ਸੱਭਿਆਚਾਰ ਨੂੰ ਅੱਜ ਸਭ ਤੋਂ ਵੱਡੀ ਚੁਣੌਤੀ ਕੀ ਹੈ, ਗਾਮਾ ਪਹਿਲਵਾਨ ਕੌਣ ਸੀ, ਨਾਦਰ ਸ਼ਾਹ ਦੀ ਵਾਰ ਕਿਸ ਸਮੇਂ ਦੇ ਇਤਿਹਾਸ ਦੀ ਜਾਣਕਾਰੀ ਪੇਸ਼ ਕਰਦੀ ਆ, ਸੱਭਿਆਚਾਰ ਦੀ ਪਰਿਭਾਸ਼ਾ, ਸੱਭਿਆਚਾਰ ਤੇ ਵਿਚਾਰ ਪੁਸਤਕ ਦੇ ਸੰਪਾਦਕਾਂ ਨਾਂ ਦੱਸਣੇ ਨੇ, ਜੰਗਨਾਮੇ ਦੇ ਨਾਇਕ ਦੀਆਂ ਵਿਸ਼ੇਸ਼ਤਾਵਾਂ ਕੀ ਹੁੰਦੀਆਂ ਨੇ, ਪੰਜਾਬੀ ਕਿੱਸਾ ਨਿਬੰਧ ਦਾ ਲੇਖਕ ਕੌਣ ਹੈ, ਚੱਠਿਆਂ ਦੀ ਵਾਰ ਦਾ ਲੇਖਕ ਕੌਣ ਹੈ, ਦੇਸ਼ ਦੇ ਲੋਕ ਨਿਬੰਧ ਦਾ ਲੇਖਕ ਕੌਣ ਹੈ, ਪੰਜਾਬੀ ਦਾ ਪਹਿਲਾ ਅਖਬਾਰ ਕਿਹੜਾ ਸੀ, ਪੰਜਾਬੀ ਸੱਭਿਆਚਾਰ ਤੇ ਨਾਰੀ ਨਿਬੰਧ ਵਿੱਚ ਪੇਸ਼ ਵਿਚਾਰ ਲਿਖੋ, ਮਰਦਾਂ ਦੇ ਗਿੱਧੇ ਤੇ ਔਰਤਾਂ ਦੇ ਗਿੱਧੇ ਵਿੱਚ ਕੀ ਅੰਤਰ ਆ। 20 ਮਾਰਕਸ ਦੇ ਹੋਣਗੇ ਪ੍ਰਾਈਵੇਟ ਵਾਲੇ ਬੱਚੇ ਲਈ, 2-2 ਮਾਰਕਸ ਦੇ। ਹਾਂਜੀ, ਨੈਕਸਟ ਪੇਪਰ ਇੱਕ ਹੋਰ, ਪਿਛਲੇਰੇ ਮੁਗਲ ਕਾਲ 1700 ਤੋਂ ਲੈ ਕੇ 18ਵੀਂ ਸਦੀ ਦੇ ਕਿੱਸਾ ਸਾਹਿਤ ਬਾਰੇ ਜਾਣਕਾਰੀ ਦੇਣੀ ਹੈ। 1700 ਤੋਂ ਲੈ ਕੇ 1800 ਈਸਵੀ ਦੌਰਾਨ ਸੂਫੀ ਸਾਹਿਤ ਦੀ ਚਰਚਾ ਕਰਦੇ ਸੂਫੀ ਕਵੀਆਂ ਬਾਰੇ ਜਾਣਕਾਰੀ ਦੇਣੀ ਹੈ।
ਤੇ ਨਿੱਕੀ ਕਹਾਣੀ, 2 ਮਿੰਟ। ਹਾਂਜੀ, ਵਾਰ ਤੇ ਜੰਗਨਾਮੇ ਵਿੱਚ ਅੰਤਰ ਸਪਸ਼ਟ ਕਰਦੇ ਹੋਏ ਪਿਛਲੇ ਮੁਗਲ ਕਾਲ ਵਿੱਚ ਇਹਨਾਂ ਦੇ ਵਿਕਾਸ ਬਾਰੇ ਜਾਣਕਾਰੀ ਦੇਣੀ ਆ। ਤੇ ਪੰਜਾਬੀ ਸਾਹਿਤ ਵਿੱਚ 1701 ਤੋਂ ਲੈ ਕੇ 1900 ਦੌਰਾਨ ਕਿਹੜੀਆਂ ਪ੍ਰਵਿਰਤੀਆਂ ਰਹੀਆਂ ਨੇ? 18ਵੀਂ ਸਦੀ ਵਿੱਚ ਰਚਿਤ ਵਾਰਤਕ ਬਾਰੇ ਜਾਣਕਾਰੀ, ਜਨਮ ਸਾਖੀਆਂ, ਹੁਕਮਨਾਮੇ ਤੇ ਨੋਟ ਲਿਖਣਾ। ਤੇ ਭਾਗ ਐੜੇ ਦੇ ਵਿੱਚ ਪੰਜਾਬੀ ਸੱਭਿਆਚਾਰ ਦਾ ਮੌਲਿਕ ਮੁਹਾਂਦਰਾ ਲੇਖ ਦਾ ਵਿਸ਼ਾ ਵਸਤੂ, ਤ੍ਰਿੰਜਨ ਲੇਖ ਤੇ ਨੋਟ। ਜੰਜ ਘਰ ਬਨਾਮ ਮੈਰਿਜ ਪੈਲਸ ਵਿੱਚ ਲੇਖਕ ਨੇ ਕੀ ਸਪਸ਼ਟ ਕਰਨ ਦਾ ਯਤਨ ਕੀਤਾ? ਹਾਂਜੀ, ਕਿਸੇ ਇੱਕ ਸਾਹਿਤ ਰੂਪ ਨਿਬੰਧ ਦੀ ਪਰਿਭਾਸ਼ਾ ਦੇਣੀ ਹੈ ਤੇ ਇਹਦੇ ਤੱਤ। ਇਹ ਤਾਂ ਉਹੀ ਆ ਰਹੇ ਨੇ, ਨਿਬੰਧ ਆ ਰਿਹਾ, ਨਿੱਕੀ ਕਹਾਣੀ ਜਾਂ ਜੰਗਨਾਮਾ। ਮਤਲਬ ਕਿ ਤੁਹਾਨੂੰ ਨਿਬੰਧ, ਨਿੱਕੀ ਕਹਾਣੀ, ਜੰਗਨਾਮਾ, ਜੇ ਤੁਸੀਂ ਜੰਗਨਾਮਾ ਤੇ ਆਪਣਾ ਆਹ ਜੰਗਨਾਮਾ, ਕਾਫੀ, ਨਿਬੰਧ ਕਰ ਲੈਣਾ ਨਾ, ਤਿੰਨਾਂ 'ਚ ਤੁਹਾਨੂੰ ਇੱਕ ਪੱਕਾ ਆ ਹੀ ਜਾਣਾ। ਨਿੱਕੀ ਕਹਾਣੀ ਇਸਦੇ ਕੀ ਹੈ ਤੇ ਇਸਦੇ ਕਿਹੜੇ ਕਿਹੜੇ ਤੱਤ ਨੇ? ਨਿੱਕੀ ਕਹਾਣੀ ਵੀ ਆਪਣੇ ਚੈਨਲ ਤੇ ਕਰਵਾ ਕੇ ਸਾਰੇ ਸਾਹਿਤ ਰੂਪ ਕਰਵਾਏ ਹੋਏ ਨੇ। ਜੇ ਤੁਹਾਨੂੰ ਕੋਈ ਸਾਹਿਤ ਰੂਪ ਮਿਲਦਾ ਤਾਂ ਤੁਸੀਂ ਸਾਹਿਤ ਰੂਪ ਦਾ ਨਾਮ ਲਿਖ ਕੇ ਬਾਏ Toor study classes search ਕਰ ਲੈਣਾ, ਬਾਏ Toor study classes. ਮੰਨ ਲਓ ਇੱਥੇ ਪਹਿਲਾਂ ਨਿੱਕੀ ਕਹਾਣੀ ਲਿਖ ਦੇਣਾ, ਠੀਕ ਹੈ, ਫਿਰ ਬਾਏ Toor study classes search ਕਰ ਲੈਣਾ, ਤੁਹਾਨੂੰ ਫਿਰ ਜਿਹੜੇ ਮੇਰੇ ਵੱਲੋਂ ਅਪਲੋਡ ਵੀਡੀਓਜ਼ ਨੇ ਉਹੀ ਆਉਣਗੀਆਂ। ਹਾਂਜੀ, ਅੱਗੇ ਹੈਗੇ ਨੇ ਛੋਟੇ ਕੁਐਸਚਨ। ਪਿਛਲੇਰੇ ਮੁਗਲ ਕਾਲ ਦਾ ਸਭ ਤੋਂ ਪ੍ਰਸਿੱਧ ਸੂਫੀ ਕਵੀ ਕੌਣ ਹੈ ਤੇ ਉਸ ਦੀ ਰਚਨਾ? ਹਾਂਜੀ, ਪਿਛਲੇਰੇ ਮੁਗਲ ਕਾਲ ਦਾ ਸਭ ਤੋਂ ਪ੍ਰਸਿੱਧ ਕਿੱਸਾਕਾਰ ਤੇ ਉਹਦੀ ਰਚਿਤ ਕਿੱਸੇ ਦੇ ਨਾਮ ਦੱਸਣਾ। ਵਾਰ ਤੇ ਜੰਗਨਾਮੇ ਵਿੱਚ ਕੀ ਅੰਤਰ ਹੈ? ਚੱਠਾਂ ਦੀ ਵਾਰ ਕਿਸ ਨੇ ਲਿਖੀ ਹੈ? ਸ਼੍ਰੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਕਿਹੜੇ ਕਿਹੜੇ ਜਨਮ ਸਾਖੀਆਂ ਮਿਲਦੀਆਂ ਨੇ? ਤੇ ਸੱਭਿਆਚਾਰ ਦੇ ਪ੍ਰਮੁੱਖ ਲੱਛਣ ਤ੍ਰਿੰਜਨ ਤੋਂ ਕੀ ਭਾਵ ਹੈ? ਭਾਰਤੀ ਪੰਜਾਬ ਦਾ ਪੁਨਰਗਠਨ ਕਦੋਂ ਹੋਇਆ? ਪੰਜਾਬੀ ਸਾਹਿਤ ਵਿੱਚ ਕਿਹੜੇ ਕਿੱਸੇ ਪ੍ਰਸਿੱਧ ਨੇ ਤੇ ਪੰਜਾਬ ਦੇ ਲੋਕ ਖੇਡਾਂ ਦੇ ਨਾਂ ਦੱਸਣੇ ਨੇ। ਪੰਜਾਬੀਆਂ ਦਾ ਖੇਡ ਸੱਭਿਆਚਾਰ ਲੇਖ ਕਿਸ ਲੇਖਕ ਦੁਆਰਾ ਲਿਖਿਆ ਗਿਆ? ਜੰਗਨਾਮਾ ਕਿਸ ਭਾਸ਼ਾ ਦਾ ਸ਼ਬਦ ਹੈ ਤੇ ਇਸ ਤੋਂ ਕੀ ਭਾਵ ਹੈ? ਵਾਰਤਕ ਦੇ ਪ੍ਰਮੁੱਖ ਤੱਤ ਕਿਹੜੇ ਕਿਹੜੇ ਨੇ? ਨਿਬੰਧ ਤੋਂ ਕੀ ਭਾਵ ਆ? ਨਿੱਕੀ ਕਹਾਣੀ ਵਿੱਚ ਪ੍ਰਭਾਵ ਦੀ ਏਕਤਾ ਤੋਂ ਕੀ ਭਾਵ ਆ? ਵਾਰਿਸ ਸ਼ਾਹ ਰਚਿਤ ਕਿੱਸੇ ਦਾ ਨਾਮ ਦੱਸਣਾ। ਨਿਬੰਧ ਦੇ ਕਿਹੜੇ ਕਿਹੜੇ ਤੱਤ ਨੇ? ਹੁਕਮਨਾਮੇ ਤੋਂ ਕੀ ਭਾਵ ਆ? ਵਾਰ ਵਿੱਚ ਕਿਹੜੇ ਛੰਦ ਦੀ ਵਰਤੋਂ ਕੀਤੀ ਜਾਂਦੀ ਆ? ਵਾਰ ਤੇ ਜੰਗਨਾਮੇ ਵਿੱਚ ਕਿਹੜੇ ਰਸ ਦੀ ਪ੍ਰਧਾਨਤਾ ਹੁੰਦੀ ਹੈ? ਤੇ ਵਾਰ ਤੇ ਇਹ ਦੁਬਾਰਾ ਹੋ ਗਿਆ ਪੇਜ। ਹਾਂਜੀ, ਇਹ ਸੀ ਤੁਹਾਡੇ 20 ਕੁਐਸਚਨ। ਨੈਕਸਟ ਹੁਣ ਆਪਾਂ ਮਾਡਲ ਟੈਸਟ ਪੇਪਰ ਦੇਖਦੇ ਹਾਂ। ਹਾਂਜੀ, ਇਹ ਪੰਜ ਮਾਡਲ ਟੈਸਟ ਪੇਪਰ ਹੋਣਗੇ। 19ਵੀਂ ਸਦੀ ਦੇ ਕਿੱਸਾ ਸਾਹਿਤ ਦੀਆਂ ਪ੍ਰਮੁੱਖ ਪ੍ਰਵਿਰਤੀਆਂ, 1701 ਤੋਂ ਲੈ ਕੇ 1900 ਤੱਕ, 18ਵੀਂ 19ਵੀਂ ਸਦੀ ਹੋ ਗਈ ਇਹ। ਜੰਗਨਾਮੇ, ਸੂਫੀ ਕਵਿਤਾ, ਵਾਰਕਾ, ਵਾਰਤਕ।
ਤੁਸੀਂ ਇਹਨਾਂ ਨੂੰ ਰੀਡ ਆਊਟ ਕਰੀ ਜਾਣਾ, ਹੁਣ ਮੈਂ ਜਸਟ ਸ਼ੋਅ ਕਰੂੰਗੀ, ਫਿਰ ਆਪਣੀ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ ਨਾ। ਨਿਬੰਧ, ਕਿੱਸਾ, ਨਿੱਕੀ ਕਹਾਣੀ, ਉਹੀ ਮੈਂ ਤੁਹਾਨੂੰ ਦੱਸਦਾ ਕਿ ਜੰਗਨਾਮਾ, ਠੀਕ ਆ, ਨਿਬੰਧ ਤੇ ਇੱਕ ਆਪਣਾ ਕਾਫੀ, ਇਹ ਕਰ ਲਓ, ਤੁਹਾਨੂੰ ਇਹਦੇ ਵਿੱਚੋਂ ਪੱਕਾ ਮਿਲ ਜਾਣਾ। ਤਿੰਨ ਚੋਂ ਤੁਸੀਂ ਇੱਕ ਕਰਨਾ। ਅੱਗੇ ਛੋਟੇ ਕੁਐਸਚਨ ਨੇ। Second model test paper. ਛੋਟੇ question. Third model test paper. Fourth model test paper.
Fifth model test paper. ਹਾਂਜੀ, ਨੈਕਸਟ ਅੱਗੇ ਛੋਟੇ ਕੁਐਸਚਨ ਨੇ, ਸ਼ਾਰਟ ਕੁਐਸਚਨਸ। ਹਾਂਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ। ਜਿਵੇਂ ਕਿ ਆਪਣਾ ਫਸਟ, ਸੈਕਿੰਡ, ਥਰਡ ਸਮੈਸਟਰ ਦੇ ਆਲਰੇਡੀ ਆਪਣਾ ਸਾਰਾ ਸਿਲੇਬਸ ਪਹਿਲਾਂ ਹੀ ਅਪਲੋਡ ਕੀਤੇ ਹੋਏ ਨੇ, ਸੋ ਜ਼ਰੂਰ ਵਾਚ ਕਰੋ। ਜਿਹੜੇ ਜਿਹੜੇ ਕੈਂਡੀਡੇਟਸ ਤੁਸੀਂ ਜਾਣਦੇ ਹੋ, ਜਿਹੜੇ ਬੱਚਿਆਂ ਨੂੰ, ਉਹਨਾਂ ਨੂੰ ਚੈਨਲ ਨਾਲ ਜ਼ਰੂਰ ਜੋੜੋ। Thanks.